ਨਗਰ ਸੁਧਾਰ ਸਭਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਰਪਟ ਟੋਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰਪਟ ਟੋਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਲਾਇਕ ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਐਪੀਸੋਡ ਦਾ ਸਭ ਤੋਂ ਮਾੜਾ ਪੱਖ ਇਹ ਹੈ ਵੀ ਸਾਰਾ ਪ੍ਰਸ਼ਾਸਨ ਝੂਠ ਬੋਲ ਰਿਹਾ ਹੈ। ਕੋਈ ਕਹਿੰਦਾ ਮੋਟਰਾਂ ਚੱਲਦੀਆਂ ਨੇ, ਕੋਈ ਕਹਿੰਦਾ ਖਰਾਬ ਪਈਆਂ ਨੇ, ਕੋਈ ਕਹਿੰਦਾ ਟ੍ਰੀਟਮੈਂਟ ਪਲਾਂਟ ਦੇ ਵਿੱਚੋਂ ਲੋਕਾਂ ਨੇ ਬੰਦ ਕਰ ਰੱਖਿਆ। ਹਰ ਇੱਕ ਗੱਲ, ਮਤਲਬ ਕਿਸੇ ਨੂੰ ਸਹੀ ਗੱਲ ਦੱਸੀ ਨਹੀਂ ਜਾ ਰਹੀ ਵੀ ਸਥਿਤੀ ਕੀ ਹੈ। ਤੇ ਇਹ ਨਲਾਇਕੀ ਮੈਨੂੰ ਲੱਗਦਾ ਹੈ ਵੱਡੇ ਸੰਘਰਸ਼ ਨੂੰ ਜਨਮ ਦੇਊਗੀ ਜੇ ਇਹਨਾਂ ਨੇ ਆਹੀ ਕੁਝ ਰੱਖਿਆ। ਧੰਨਵਾਦ।
ਅੱਜ ਅਸੀਂ 2-3 ਦਿਨ ਪਹਿਲਾਂ, ਜਿਵੇਂ ਸਾਰੇ ਸ਼ਹਿਰ ਦੇ ਲੋਕ, ਸਾਰਾ ਪ੍ਰਸ਼ਾਸਨ, ਸਾਰਾ ਜਿਹੜਾ ਇੱਥੋਂ ਦਾ ਤੰਤਰ ਹੈ ਉਹ ਜਾਣਦਾ ਹੈ ਔਰ ਇੱਥੋਂ ਦੇ ਐਮਐਲਏ ਨੂੰ, ਆ ਜਿਹੜਾ ਪਿੱਛੇ ਮਾਰਕੀਟ ਕਮੇਟੀ ਦਾ ਦਫ਼ਤਰ ਹੈ ਇੱਥੇ ਚੇਅਰਮੈਨ ਨੂੰ ਔਰ ਸਾਰਾ ਜਿਹੜਾ ਸਰਕਾਰੀ ਤੰਤਰ ਹੈ ਉਹਨੂੰ ਸਾਰਿਆਂ ਨੂੰ ਪਤਾ ਹੈ ਕਿ 2-3 ਦਿਨਾਂ ਦੇ ਉੱਤੋਂ ਜਿਹੜੀ 3 ਦਿਨ ਪਹਿਲਾਂ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਦਾ ਜਿਹੜਾ ਪਾਣੀ ਹੈ ਉਹਦਾ ਕੋਈ ਨਿਕਾਸ ਨਹੀਂ ਹੋ ਰਿਹਾ। ਔਰ ਇਹ ਪਹਿਲੀ ਦਫਾ ਹੋਏਗਾ ਕਿ ਜਦੋਂ 18 ਦੇ ਵਿੱਚ ਬਹੁਤ ਵੱਡਾ ਇਤਿਹਾਸਕ ਸ਼ਹਿਰ ਦੇ ਲੋਕਾਂ ਨੇ ਇੱਕ ਬੜਾ ਵੱਡਾ ਸੰਘਰਸ਼ ਲੜਿਆ ਸੀ, ਉਸ ਸਮੇਂ ਵੀ ਇੰਨੀ ਮਾੜੀ ਹਾਲਤ ਨਹੀਂ ਹੋਈ ਸੀ ਬੁਢਲਾਡੇ ਦੇ ਜਿਹੜੇ ਇਸ ਗੋਲ ਚੱਕਰ ਦੀ ਕਿ ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ। ਹਾਲਤ ਇਹ ਬਣੀ ਪਈ ਹੈ ਕਿ ਪਿਛਲੇ 3-4 ਦਿਨਾਂ ਤੋਂ ਇਸ ਜਿਹੜਾ ਗੋਲ ਚੱਕਰ ਹੈ ਜਿਹੜਾ ਬੁਢਲਾਡੇ ਦਾ ਪੂਰਾ, ਜਿੱਥੇ ਦਿਲ ਕਹਿ ਸਕਦੇ ਆ, ਜਿੱਥੇ ਪੂਰੀ ਮੰਡੀ ਹੈ, ਉਸ ਮੰਡੀ ਦੇ ਵਿੱਚ ਕੋਈ ਗਾਹਕ ਨਹੀਂ ਆ ਰਿਹਾ ਔਰ ਲੋਕ ਜਿਹੜੇ ਹੈਗੇ ਦੁਕਾਨਾਂ ਤੇ ਆਉਂਦੇ ਆ ਔਰ ਦੁਕਾਨਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ। ਲੋਕਾਂ ਦਾ ਸਮਾਨ ਜਿਹੜਾ ਕੋਈ ਬੀਜ ਰੱਖੇ ਨੇ, ਕੋਈ ਜਿਹੜਾ ਗੁੜ ਹੈ ਜਾਂ ਹੋਰ ਜਿਹੜਾ ਨਿੱਤ ਵਰਤੋਂ ਦਾ ਸਮਾਨ ਜਿਹੜਾ ਦੁਕਾਨਾਂ 'ਚ ਪਿਆ ਹੈ, ਉਹ ਦੁਕਾਨਾਂ ਦੇ ਵਿੱਚ ਖਰਾਬ ਹੋ ਗਿਆ ਹੈ ਔਰ ਕੋਈ ਸਾਰ ਲੈਣ ਨਹੀਂ ਪਹੁੰਚ ਰਿਹਾ। ਕੋਈ ਸਰਕਾਰ ਦਾ ਐਮਐਲਏ, ਕੋਈ ਮੰਤਰੀ, ਕੋਈ ਚੇਅਰਮੈਨ, ਕੋਈ ਕਿਸੇ ਨੇ ਆ ਕੇ ਸਾਰ ਨਹੀਂ ਲਈ। ਔਰ ਪਹਿਲੀ ਦਫਾ ਹੈਗਾ ਕਿ ਕੋਈ ਨਗਰ ਕੌਂਸਲ ਦਾ ਅਧਿਕਾਰੀ, ਕੋਈ ਐਸਡੀਐਮ, ਕੋਈ ਤਹਿਸੀਲਦਾਰ, ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਜਿਹੜਾ ਹੈਗਾ ਕਿਸੇ ਕਿਸਮ ਦਾ ਕੋਈ ਯਤਨ ਨਹੀਂ ਕਰ ਰਿਹਾ। ਔਰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਮੀਟਿੰਗ ਸੱਦ ਕੇ ਨਗਰ ਸੁਧਾਰ ਸਭਾ ਵੱਲੋਂ ਅਸੀਂ ਇਹ ਲੋਕਾਂ ਨੂੰ ਫੇਰ ਅਪੀਲ ਕਰਾਂਗੇ ਕਿ ਜੇ ਇਹਦਾ ਨਾ ਸੁਧਾਰ ਕੀਤਾ ਅੱਜ ਦਿਨਾਂ 'ਚ, 2 ਦਿਨਾਂ ਦੇ ਇੱਕ ਅੱਜ ਜਾਂ ਕੱਲ ਦੇ ਵਿੱਚ, ਅੱਜ ਤੇ ਕੱਲ ਦੇ ਵਿੱਚ, ਤਾਂ ਅਸੀਂ ਵੱਡਾ ਜਿਹੜਾ ਸੰਘਰਸ਼ ਹੈਗਾ ਉਹ ਇਸ ਮਸਲੇ ਦੇ ਉੱਤੇ ਨਗਰ ਸੁਧਾਰ ਸਭਾ, ਬਾਕੀ ਸੰਗਠਨ, ਵਪਾਰ ਮੰਡਲ, ਹੋਰ ਵਪਾਰਕ ਸੰਸਥਾਵਾਂ, ਕੈਮਿਸਟ ਐਸੋਸੀਏਸ਼ਨਾਂ ਔਰ ਗਾਰਮੈਂਟ ਐਸੋਸੀਏਸ਼ਨ, ਉਹ ਸਾਰੀਆਂ ਜਥੇਬੰਦੀਆਂ, ਸਾਰੇ ਸੰਗਠਨਾਂ ਨੂੰ, ਵਪਾਰਕ ਸੰਗਠਨਾਂ ਨੂੰ ਲੈ ਕੇ ਅਸੀਂ ਸਾਰੇ ਸ਼ਹਿਰ ਦੇ ਲੋਕਾਂ ਨੂੰ ਇਕੱਠੇ ਕਰਕੇ ਇਸ ਮਸਲੇ ਤੇ ਲੜਾਈ ਲੜਾਂਗੇ। ਔਰ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਨੂੰ, ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਸੀ ਕਿ ਜਿਹੜੀ ਇਹ ਸਰਕਾਰ ਹੈ, ਇਹ ਜਿਹੜੀ ਹੈਗੀ ਹੈ ਵਿਹੜਿਆਂ 'ਚੋਂ ਚੱਲੇਗੀ, ਇਹ ਜਿਹੜੀ ਸ਼ਹਿਰਾਂ 'ਚ ਚੱਲੇਗੀ, ਵਾਰਡਾਂ 'ਚੋਂ ਚੱਲੇਗੀ। ਅੱਜ ਅਸੀਂ ਮੁੱਖ ਮੰਤਰੀ ਨੂੰ ਔਰ ਇੱਥੋਂ ਦੇ ਐਮਐਲਏ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੂੰ ਇੱਥੇ ਜਿਹੜਾ ਸਾਡਾ ਮਾਰਕੀਟ ਕਮੇਟੀ ਦਾ ਦਫ਼ਤਰ ਹੈ, ਉੱਥੇ ਪਹੁੰਚ ਕੇ ਦਿਖਾ। ਅੱਜ ਉੱਥੋਂ ਸਰਕਾਰ ਚਲਾਓ। ਜਿਹੜਾ budhlada, ਜਿਹਨੂੰ ਜਿਹੜਾ ਮੇਨ ਜਿਹੜਾ ਗੋਲ ਚੱਕਰ ਹੈ, ਉਸ ਗੋਲ ਚੱਕਰ ਦੇ ਵਿੱਚ ਲੋਕਾਂ ਦਾ ਜਿਹੜਾ ਹੈਗਾ ਉਹ ਜਾ ਨਹੀਂ ਸਕਦੇ, ਆ ਜਾ ਨਹੀਂ ਰਹੇ। ਇਸ ਕਰਕੇ ਆੜ੍ਹਤ ਦੀਆਂ ਦੁਕਾਨਾਂ ਦਾ ਕਾਰੋਬਾਰ ਬੰਦ ਹੈ। ਇਸ ਦੇ ਉੱਤੇ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਇਹ ਅਪੀਲ ਕਰਦੇ ਹਾਂ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਜੋ ਅੱਜ ਹਾਲਤ ਬਣੀ ਹੋਈ ਹੈ ਬੁਢਲਾਡੇ ਦੀ, ਉਹ ਹਾਲਤ ਬਹੁਤ ਤਰਸਯੋਗ ਹੋਈ ਹੋਈ ਹੈ ਔਰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਹੈ, ਪੰਜਾਬ ਦੇ ਵਿੱਚ ਕੋਈ ਇੱਥੇ ਬੁਢਲਾਡੇ ਦੇ ਵਿੱਚ ਨਗਰ ਕੌਂਸਲ ਹੈ ਜਾਂ ਕੋਈ ਐਮਐਲਏ ਹੈ ਜਾਂ ਕੋਈ ਵੀ ਲੋਕ ਅਧਿਕਾਰੀ ਹੈ ਜਿਹੜਾ ਲੋਕਾਂ ਦੀ ਬਾਂਹ ਫੜੇ। ਇਸ ਕਰਕੇ ਲੋਕਾਂ ਨੂੰ ਉੱਠਣਾ ਪਏਗਾ। ਅਸੀਂ ਨਗਰ ਸੁਧਾਰ ਸਭਾ ਵੱਲੋਂ ਲੋਕਾਂ ਨੂੰ ਫਿਰ ਜਿਹੜਾ ਹੈਗਾ ਤਿੱਖੇ ਸੰਘਰਸ਼ਾਂ ਲਈ ਆਉਣ ਵਾਲੇ ਸਮੇਂ ਦੇ ਲਈ ਅਸੀਂ ਤਿਆਰ ਹੋਣ ਦਾ ਸੱਦਾ ਦਿੰਦੇ ਹਾਂ ਔਰ ਲੜਾਈ ਨੂੰ ਹੋਰ ਤਿੱਖਾ ਕਰਾਂਗੇ।